ਹਾਂਜੀ ਦੋਸਤੋ, ਰੀਲਾਂ ਤੇ ਮਸ਼ਹੂਰ ਅਮਨ ਰਾਮਗੜ੍ਹੀਆ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੁਝ ਦਿਨ ਪਹਿਲਾਂ ਅਮਨ ਰਾਮਗੜ੍ਹੀਆ ਦੀ ਇੱਕ ਨੀਲੀ ਵੀਡੀਓ ਲੀਕ ਹੋਈ ਸੀ। ਉਸ ਨੂੰ ਲੈ ਕੇ ਚੱਲਦਿਆਂ ਅਮਨ ਰਾਮਗੜ੍ਹੀਆ ਵੱਲੋਂ ਸਭ ਕੁਝ ਦੱਸ ਦਿੱਤਾ ਗਿਆ ਹੈ, ਜਿੱਥੇ ਕਿ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਵੀਡੀਓ AI ਨਾਲ ਐਡਿਟ ਕੀਤੀ ਹੈ, ਪਰ ਅਮਨ ਰਾਮਗੜ੍ਹੀਆ ਨੇ ਕਿਹਾ ਹੈ ਕਿ ਇਹ ਵੀਡੀਓ ਬਿਲਕੁਲ ਸੱਚੀ ਹੈ, ਇਸ ਵਿੱਚ ਕੋਈ ਝੂਠ ਨਹੀਂ ਹੈ। ਇਸ ਨੂੰ ਲੈ ਕੇ ਚੱਲਦਿਆਂ ਅਮਨ ਰਾਮਗੜ੍ਹੀਆ ਵੱਲੋਂ ਕਿਹਾ ਗਿਆ ਹੈ ਕਿ ਮੈਂ ਬਹੁਤ ਦਿਨਾਂ ਤੋਂ ਚੁੱਪ ਬੈਠੀ ਹਾਂ, ਪਰ ਹੁਣ ਪਾਣੀ ਸਿਰ ਤੋਂ ਪਾਰ ਹੋ ਚੁੱਕਿਆ ਹੈ ਕਿ ਕੁਝ ਲੋਕ ਪੈਸੇ ਲੈ ਕੇ ਮੇਰੀ ਵੀਡੀਓ ਲੀਕ ਕਰ ਰਹੇ ਹਨ। ਉਸ ਨੂੰ ਲੈ ਕੇ ਚੱਲਦਿਆਂ ਮੇਰੇ ਪਰਿਵਾਰ ਤੇ ਮੇਰੇ ਦੋਸਤਾਂ ਦੇ ਵਿੱਚ ਮੇਰਾ ਕੀ ਹਾਲ ਹੈ, ਉਹੀ ਜਾਣਦੇ ਹਨ ਕਿ ਮੈਂ ਹੁਣ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਹੋ ਚੁੱਕੀ ਹਾਂ। ਕਿ ਹਾਂ, ਇਹ ਵੀਡੀਓ ਸੱਚੀ ਹੈ, ਪਰ ਇਹ ਵੀਡੀਓ 2022 ਦੀ ਹੈ ਕਿ ਮੈਂ ਉਸ ਮੁੰਡੇ ਨੂੰ ਵੀਡੀਓ ਬਣਾਉਣ ਦੀ ਪਰਮਿਸ਼ਨ ਦਿੱਤੀ, ਪਰ ਉਸ ਮੁੰਡੇ ਨੇ ਮੇਰੇ ਵਿਸ਼ਵਾਸ ਦਾ ਘਾਤ ਕੀਤਾ ਤੇ ਉਸ ਮੁੰਡੇ ਨੇ ਮੇਰੇ ਵਿਸ਼ਵਾਸ ਤੋੜ ਦਿੱਤਾ। ਹੋਰ ਅਮਨ ਰਾਮਗੜ੍ਹੀਆ ਵੱਲੋਂ ਕਿਹਾ ਗਿਆ ਹੈ ਕਿ ਮੈਂ ਵੀ ਲੋਕਾਂ ਵਾਂਗੂ ਮੈਂ ਕੁਝ ਖਾ ਪੀ ਕੇ ਮਰ ਤਾਂ ਨਹੀਂ ਸਕਦੀ, ਬਟ ਮੈਂ ਇਹ ਜ਼ਰੂਰ ਕਹਿ ਸਕਦੀ ਹਾਂ ਕਿ ਕਿਰਪਾ ਕਰਕੇ ਮੇਰੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਤਾਂ ਜੋ ਕਿ ਵੀਡੀਓ ਲੀਕ ਨਾ ਕਰੋ। ਬਾਕੀ ਇਹ ਮੇਰੀ ਗਲਤੀ ਹੈ ਤੇ ਮੇਰੀ ਗਲਤੀ ਦੀ ਸਜ਼ਾ ਮੈਨੂੰ ਮਿਲ ਚੁੱਕੀ ਹੈ। ਬਾਕੀ ਹੋਰ ਅਮਨ ਰਾਮਗੜ੍ਹੀਆ ਵੱਲੋਂ ਕੀ ਕਿਹਾ ਗਿਆ ਹੈ, ਅਗਲੀ ਵੀਡੀਓ ਵਿੱਚ ਜ਼ਰੂਰ ਦੇਖਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।